ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਗਿਆਨੀ ਗੁਰ ਅ, ਸਰਬਜੀਤ ਸਿੰਘ ਜੀ ਦੀ ਕਥਾ, ਜਿਹੜੀ ਕਿ ਬੜੀ ਵਧੀਆ ਵਾ ਕਿ ਸਾਨੂੰ ਆਪਣੇ ਘਰਾਂ ਦੇ ਵਿੱਚ ਰੱਬ ਦਾ ਨਾਂ ਲੈਣਾ ਚਾਹੀਦਾ ਵਾ, ਕਿਉਂਕਿ ਇਹਦੇ ਨਾਲ ਬੜੀਆਂ ਬਰਕਤਾਂ। ਬਹੁਤ ਇੰਟਰਸਟਿੰਗ ਇਹਨਾਂ ਦੀ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਦੇਖਦੇ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਮਿਸ਼ਨਰੀ ਕਾਲਜਾਂ ਨੇ ਹਮੇਸ਼ਾ ਹੀ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਦਾ ਹੀ ਪ੍ਰਚਾਰ ਕੀਤਾ, ਜਿਹਨੂੰ ਅੱਜ ਤੱਕ ਸੰਪਰਦਾਈ ਡੇਰੇਦਾਰ ਸਵਾਏ ਖਰੜੇ ਤੋਂ ਹੋਰ ਕੁਝ ਨਹੀਂ ਆਂਦੇ ਜੀ। ਇਹ ਤੇ ਖਰੜਾ, ਅਸੀਂ ਕਹਿੰਦੇ ਚਲੋ ਤੁਹਾਡੇ ਹਿਸਾਬ ਨਾਲ ਖਰੜਾ, ਤੇ ਫਿਰ ਇੱਕ ਕੰਮ ਕਰੋ, ਜਿਹੜੀ ਮਰਿਆਦਾ ਉਹ ਸਾਨੂੰ ਦੱਸ ਦਿਓ ਕਿਹੜੀ ਜਿਹੜੀ ਸਾਰੀ ਕੌਮ ਦੇ ਉੱਤੇ ਲਾਗੂ ਹੋ ਸਕੇ। ਉਹ ਤੇ ਸਾਰਿਆਂ ਨੂੰ ਪਤਾ ਵੀ ਆਪੋ ਆਪਣੀ ਡਫਲੀ ਸਾਰੇ ਵਜਾਉਂਦੇ ਆ, ਇੱਕੋ ਹੀ ਆ ਜਿਹੜੀ ਮਰਿਆਦਾ ਦੇ ਝੰਡੇ ਹੇਠ ਆਪਾਂ ਆ ਸਕਦੇ ਆ, ਉਹ ਕਿਹੜੀ ਹੈ ਜੀ ਭਲਾ? ਅਕਾਲ ਤਖਤ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ। ਹੁਣ ਉਹਦੇ ਮੁਤਾਬਕ ਹੀ ਖੰਡੇ ਬਾਟੇ ਦੀ ਪੌਲ ਤਿਆਰ ਕਰਨ ਦੀ ਵਿਧੀ ਲਿਖੀ ਹੋਈ ਹੈ ਕਿ ਪੰਜ ਬਾਣੀਆਂ ਪੜ੍ਹ ਕੇ ਖੰਡੇ ਦੀ ਪੌਲ ਤਿਆਰ ਕਰਨੀ ਹੈ। ਸਿੱਖਾਂ ਦਾ ਨਿਤਨੇਮ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਆਨੰਦ ਸਾਹਿਬ, ਇਹ ਸਾਰੀਆਂ ਗੱਲਾਂ ਉਹ 'ਚ ਲਿਖੀਆਂ ਹੋਈਆਂ ਨੇ। ਪਰ ਸਵਾਲ ਇਹ ਪੈਦਾ ਹੁੰਦਾ, ਸਵਾਲ ਉਹ ਲੋਕ ਕਰਦੇ ਨੇ ਜਿਹੜੇ ਆਪ ਇਸ ਮਰਿਆਦਾ ਤੋਂ ਭਗੌੜੇ ਨੇ। ਮਿਸ਼ਨਰੀ ਕਾਲਜਾਂ ਨੇ ਹਮੇਸ਼ਾ ਹੀ ਇਸੇ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਹੀ ਅੰਮ੍ਰਿਤ ਸੰਚਾਰ ਕੀਤਾ। ਹਰ ਸਾਲ ਜਦੋਂ ਨਵਾਂ ਬੈਚ ਹੁੰਦਾ ਨਾ ਮਿਸ਼ਨਰੀ ਕਾਲਜਾਂ ਦਾ, ਤੇ ਹਰ ਸਾਲ ਮਿਸ਼ਨਰੀ ਕਾਲਜਾਂ ਦੇ ਵਿਦਿਆਰਥੀਆਂ ਨੂੰ ਖੰਡੇ ਦੀ ਪੌਲ ਅਕਾਲ ਤਖਤ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਮੁਤਾਬਕ ਛਕਾਈ ਜਾਂਦੀ ਹੈ। ਪਰ ਗੱਲ ਫਿਰ ਉੱਥੇ ਆਉਂਦੀ ਆ, ਸਵਾਲ ਕੌਣ ਲੋਕ ਕਰ ਰਹੇ ਨੇ? ਜਿਨ੍ਹਾਂ ਨੇ ਆਪਣੀਆਂ ਪੋਥੀਆਂ, ਆਪਣੇ ਗੁਟਕੇ, ਜਿਨ੍ਹਾਂ ਦੀਆਂ ਬਾਣੀ ਦੀਆਂ ਤਰਤੀਬਾਂ ਤੱਕ ਵਿਗਾੜ ਦਿੱਤੀਆਂ, ਅੱਜ ਉਹ ਲੋਕ ਉੱਠ ਕੇ ਸਵਾਲ ਕਰਦੇ ਨੇ। ਮੈਂ ਤੇ ਫਿਰ ਦੁਬਾਰਾ ਬੇਨਤੀ ਕਰਦਾ ਕਿ ਆਓ ਇੱਕ ਝੰਡੇ ਹੇਠ ਆਉਣ ਦੀ ਆਪਾਂ ਕੋਸ਼ਿਸ਼ ਕਰੀਏ, ਆਪਣੇ ਮਤਭੇਦ, ਆਪਣੀਆਂ ਲੜਾਈਆਂ ਛੱਡ ਕੇ ਇੱਕਾ ਬਾਣੀ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ 'ਚ ਵਸਾਉਣ ਦਾ ਯਤਨ ਕਰੀਏ। ਤੇ ਚੇਤ ਦੇ ਮਹੀਨੇ ਤੋਂ ਬਾਅਦ ਜੋ ਵਿਸਾਖ ਦਾ ਮਹੀਨਾ ਆਰੰਭ ਹੁੰਦਾ ਹੈ, ਵਿਸਾਖ ਭਲਾ ਸ਼ਾਖਾਂ ਵੇਸ ਕਰੇ। ਮਹਾਰਾਜ ਨੇ ਨਾ ਇਹ ਰੁੱਤ ਵੀ ਬੜੀ ਕਮਾਲ ਦੀ ਚੁਣੀ ਸੀ, ਕਿਉਂਕਿ ਗੁਰੂ ਨੂੰ ਪਤਾ ਸੀ ਜਦੋਂ ਵਿਸਾਖ ਦਾ ਮਹੀਨਾ ਆਉਂਦਾ ਹੈ, ਫੱਗਣ ਤੋਂ ਬਾਅਦ ਚੇਤ, ਵਿਸਾਖ, ਇਹ ਬਸੰਤ ਦੀ ਰੁੱਤ ਆਉਂਦੀ ਹੈ, ਦਰਖਤ ਵੀ ਉਹਨਾਂ ਦੀਆਂ ਕਰੂੰਬਲੀਆਂ ਨਿਕਲ ਆਉਂਦੀਆਂ, ਪੱਤੀਆਂ ਸ਼ਿੰਗਾਰ ਕਰ ਆਉਂਦੀਆਂ, ਸੋਹਣੇ ਫੁੱਲ ਬੂਟੇ ਨਿਕਲ ਆਉਂਦੇ ਆ। ਤੇ ਮਹਾਰਾਜ ਨੇ ਫਿਰ ਬੜੀ ਪਿਆਰੀ ਸਾਨੂੰ ਉਹ ਰੁੱਤ ਦਿੱਤੀ ਕਿ ਵਿਸਾਖ ਭਲਾ ਸ਼ਾਖਾਂ ਵੇਸ ਕਰੇ, ਧਨ ਦੇ ਕੇ ਹਰ ਦਵਾਰ ਆਵੋ ਦਇਆ ਕਰੇ, ਘਰ ਆਵੋ ਪਿਆਰੇ ਦੁਤਰ ਤਾਰੇ, ਤੁਧ ਬਿਨ ਅੱਡ ਨਾ ਮੋਲੋ, ਕੀਮਤ ਕੌਣ ਕਰੇ ਤੁਧ ਭਾਵਾਂ। ਮਹਾਰਾਜ ਮੈਂ ਤੁਹਾਨੂੰ ਚੰਗਾ ਲੱਗ ਜਾਣਾ, ਮੇਰੀ ਦੁਨੀਆ ਤੇ ਕੋਈ ਕੀਮਤ ਨਹੀਂ ਪਾ ਸਕਦਾ, ਕੋਈ ਮੈਨੂੰ ਖਰੀਦ ਨਹੀਂ ਸਕਦਾ। ਅੱਜ ਅਸੀਂ ਮਾਲਕ ਨੂੰ ਭਾਏ ਨਹੀਂ ਆ, ਤਾਈਓ ਅੱਜ ਡਿੱਗਦੇ ਫਿਰਦੇ ਆ, ਤਾਈਓ ਅੱਜ ਲੰਮੇ ਪੈਂਦੇ ਫਿਰਦੇ ਆ, ਤਾਈਓ ਥਾਂ ਥਾਂ ਤੇ ਅਸੀਂ ਨਮਸਕਾਰਾ ਕਰਦੇ ਫਿਰਦੇ ਹਾਂ। ਆਓ ਆਪਣੇ ਘਰਾਂ ਦਾ ਮਾਹੌਲ ਬਣਾਈਏ, ਗੁਰੂ ਦੇ ਸਿਧਾਂਤ ਨੂੰ, ਗੁਰੂ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਵਸਾ ਕੇ, ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦੀ ਪੌਲ ਨਹੀਂ ਲਈ, ਅੰਮ੍ਰਿਤਧਾਰੀ ਨਹੀਂ ਹੋਏ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਤੇ ਗੁਰੂ ਦੀਆਂ ਧੀਆਂ ਬਣ ਕੇ ਆਪਣੇ ਘਰਾਂ 'ਚ ਬਾਣੀ ਦੀਆਂ ਪੋਥੀਆਂ। ਇੱਕ ਮੈਂ ਸੁਝਾਅ ਹੋਰ ਦੇਵਾਂਗਾ ਆਪਣੀਆਂ ਭੈਣਾਂ ਨੂੰ, ਆਪਣੇ ਵੀਰਾਂ ਨੂੰ, ਜਿਨ੍ਹਾਂ ਘਰਾਂ ਵਿੱਚ ਅਜੇ ਬੱਚੇ ਬੱਚੀਆਂ ਦੇ ਆਨੰਦ ਕਾਰਜ ਹੋਣੇ ਨੇ, ਜਿਹੜੇ ਅੱਜ ਆਨੰਦ ਕਾਰਜਾਂ ਤੋਂ ਬਾਅਦ ਸਮੱਸਿਆਵਾਂ ਆ ਰਹੀਆਂ ਨੇ ਨਾ, ਤਲਾਕ ਦੀਆਂ ਨੌਬਤਾਂ ਆ ਰਹੀਆਂ ਨੇ, ਪਤਾ ਕਿਉਂ? ਅੱਜ ਸਾਡੇ ਬੱਚੇ ਬਾਣੀ ਤੋਂ ਟੁੱਟ ਗਏ। ਆਪਣੇ ਘਰਾਂ 'ਚ ਬਾਣੀ ਵਾਲਾ ਮਾਹੌਲ ਬਣਾਓ। ਧੀਆਂ ਨੂੰ ਪੇਕੇ ਘਰ ਤੋਂ ਇੱਕ ਚੇਟਕ ਲਾ ਦਿਓ ਕਿ ਪੁੱਤ ਤੂੰ ਸਹਿਜ ਪਾਠ ਕਰਿਆ ਕਰ। ਜਦੋਂ ਸਾਡੀ ਧੀ ਦਾ ਆਨੰਦ ਕਾਰਜ ਹੋਵੇ, ਕੋਸ਼ਿਸ਼ ਕਰੋ ਇੱਕ ਨਹੀਂ ਤੇ ਦੋ, ਨਹੀਂ ਤੇ ਇਹ ਕੋਸ਼ਿਸ਼ ਕਰੋ ਵੀ ਸਾਡੀ ਧੀ ਤੇ ਸਾਡਾ ਪੁੱਤ, ਦੋਨਾਂ ਦੀ ਗੱਲ ਕਰਦਾ, ਇੱਕ ਦੀ ਨਹੀਂ, ਆਪੋ ਆਪਣੇ ਆਨੰਦ ਕਾਰਜਾਂ ਦੇ ਸਹਿਜ ਪਾਠ ਖੁਦ ਆਪ ਕਰਨ। ਇਹ ਆਦਤ ਪੈ ਜਾਏਗੀ, ਚੇਟਕ ਲੱਗ ਜਾਏਗੀ ਉਹਨਾਂ ਨੂੰ ਬਾਣੀ ਪੜ੍ਹਨ ਦੀ, ਘਰਾਂ 'ਚ ਮਾਹੌਲ ਬਣ ਜਾਏਗਾ। ਅੱਜ ਬਾਣੀ ਸਾਡੇ ਘਰਾਂ 'ਚੋਂ ਨਿਕਲ ਗਈ, ਮਨਮਤ ਆ ਗਈ, ਪਖੰਡ ਆ ਗਿਆ, ਤਰ੍ਹਾਂ ਤਰ੍ਹਾਂ ਦੀਆਂ ਮੁਸ਼ਕਲਾਂ ਆ ਗਈਆਂ। ਵਿਆਹ ਹੁੰਦਾ ਦੋ ਤਿੰਨ ਸਾਲ ਬਾਅਦ ਜੇ ਕੋਈ ਪ੍ਰੋਬਲਮ ਆਉਂਦੀ ਆ, ਲੋਕ ਡੇਰਿਆਂ ਤੋਂ ਰੱਖਾਂ ਲੈਣ, ਧਾਗੇ ਲੈਣ, ਤਵੀਤ ਲੈਣ ਤੁਰ ਪੈਂਦੇ ਆ। ਅੱਜ ਖਮਿਆਜੇ ਭੁਗਤਣੇ ਪੈ ਰਹੇ ਆ। ਗੁਰਦਾਸਪੁਰ ਘਟਨਾ ਵਾਪਰੀ ਆ ਨਾ, ਇੱਕ ਸੱਸ ਤੇ ਇੱਕ ਨੋ ਪਿਓ, ਪਿਓ ਇੱਕ ਪੁੱਤਰ ਤੇ ਇੱਕ ਮਾਂ ਨੇ ਰਲ ਕੇ ਇੱਕ ਧੀ ਨੂੰ ਨਹਿਰ ਵਿੱਚ ਸੁੱਟ ਦਿੱਤਾ, ਸਿਰਫ ਪੁੱਤਰ ਦੀ ਲਾਲਸਾ ਵਿੱਚ ਕਿ ਸਾਡੇ ਘਰ ਔਲਾਦ ਹੋਵੇ। ਦੋ ਸਾਲ ਹੋ ਗਏ ਸੀ ਵਿਆਹ ਨੂੰ। ਜੇ ਸਾਡੇ ਘਰਾਂ 'ਚ ਬਾਣੀ ਪੜ੍ਹੀ ਜਾਂਦੀ ਤੇ ਇਦਾਂ ਦੀਆਂ ਘਟਨਾਵਾਂ ਸਾਡੇ ਸਮਾਜ ਵਿੱਚ ਕਦੀ ਨਾ ਵਾਪਰਦੀਆਂ। ਸਮਾਜ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਨੀਆਂ, ਉਹ ਵੀ ਉਹਨਾਂ ਵੱਲੋਂ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਹੋਣ, ਸਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਉਸ ਗੁਰੂ ਦੇ ਪੁੱਤਰ ਹੋਈਏ, ਐਡਾ ਵਧੀਆ ਸਾਡੇ ਕੋਲ ਗੁਰੂ ਦਾ ਸਿਧਾਂਤ ਹੋਈਏ, ਤੇ ਅਸੀਂ ਸਿਰਫ ਸੰਸਾਰ ਦੀਆਂ ਕੁਝ ਨਿੱਕੀਆਂ ਨਿੱਕੀਆਂ ਪ੍ਰਾਪਤੀਆਂ ਕਰਕੇ ਜਾਂ ਨਿੱਕੇ ਨਿੱਕੇ ਲਾਲਚਾਂ ਕਰਕੇ ਗੁਰੂ ਨੂੰ ਪਿੱਠ ਦੇ ਦਈਏ। ਇਹਦਾ ਮਤਲਬ ਹੈ ਅਸੀਂ ਗੁਰੂ ਦੇ ਸਿਧਾਂਤ ਤੋਂ ਬਹੁਤ ਦੂਰ ਜਾ ਕੇ ਬੈਠੇ ਹਾਂ। ਆਓ ਆਪਣੇ ਅੰਦਰ ਇੱਕ ਕਮਿਟਮੈਂਟ ਲੈ ਕੇ ਆਈਏ, ਧਰ ਜੀਅਰੇ ਇੱਕ ਟੇਕ ਤੂੰ ਲਾਹਾ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਆਪਣੇ ਘਰਾਂ 'ਚ ਸਤਿਗੁਰ ਦੀ ਬਾਣੀ ਪੜ੍ਹੋ, ਸਹਿਜ ਪਾਠ ਕਰੋ, ਗੁਰੂ ਦੇ ਸਿਧਾਂਤ ਨੂੰ ਇਹ ਡਰ ਕੱਢੋ ਆਪਣੇ ਮਨਾਂ ਵਿੱਚੋਂ। ਕਈ ਵਾਰੀ ਨਾ ਸਾਨੂੰ ਡਰਾਇਆ ਜਾਂਦਾ, ਤੁਸੀਂ ਬਾਣੀ ਪੜ੍ਹੋਗੇ ਤੁਹਾਨੂੰ ਪਾਪ ਲੱਗੇਗਾ। ਮੈਂ ਇੱਕ ਬੇਨਤੀ ਕਰਾਂ, ਇੱਕ ਬੰਦੇ ਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਉਹਨੂੰ ਇਹ ਡਰਾਇਆ ਜਾਂਦਾ ਕਿ ਤੂੰ ਗਲਤ ਪੜ੍ਹਿਆ, ਤੈਨੂੰ ਪਾਪ ਲੱਗੇਗਾ। ਹਰ ਬੰਦਾ ਬਾਣੀ ਪੜ੍ਹਨ ਵਾਲਾ, ਪਾਠ ਕਰਨ ਵਾਲਾ, ਗ੍ਰੰਥੀ ਸਿੰਘ, ਪਾਠੀ ਸਿੰਘ, ਪ੍ਰਚਾਰਕ, ਕੋਈ ਬਾਬਾ ਵੀ ਜਦੋਂ ਉਹ ਪਾਠ ਕਰਕੇ ਹਟਦਾ, ਮਗਰੋਂ ਅਰਦਾਸ ਕਰਦਾ ਨਾ, ਤੇ ਅਰਦਾਸ ਵਿੱਚ ਕੀ ਸ਼ਬਦ ਬੋਲਦਾ ਭਲਾ? ਮਹਾਰਾਜ ਅੱਖਰ ਵਾਧਾ ਘਾਟਾ ਭੁੱਲ ਚੁੱਕ। ਲਾਗੇ ਬੈਠਾ ਬੰਦਾ ਫੇਰ ਵੀ ਸੋਚਦਾ ਵੀ ਇਹਨੂੰ ਇੰਨੇ ਸਾਲ ਹੋ ਗਏ ਬਾਣੀ ਪੜ੍ਹਦਿਆਂ, ਕਥਾ ਕਰਦੇ ਨੂੰ, ਇਹਨੂੰ ਫੇਰ ਵੀ ਕਹਿਣਾ ਪਿਆ ਵੀ ਭੁੱਲ ਚੁੱਕ ਮਾਫ ਕਰਨੀ, ਤੇ ਮੈਨੂੰ ਐਵੇਂ ਡਰਾਈ ਜਾਂਦਾ ਵੀ ਭੁੱਲ ਚੁੱਕ ਹੋ ਗਈ ਤੇ ਪਾਪ ਲੱਗੂ। ਭੁੱਲ ਚੁੱਕ ਕਿਸੇ ਕੋਲ ਵੀ ਹੋ ਸਕਦੀ ਹੈ, ਪੜ੍ਹਨ ਵਾਲੇ ਕੋਲ ਵੀ ਹੋ ਸਕਦੀ ਹੈ ਤੇ ਨਾ ਪੜ੍ਹਨ। ਹੁਣ ਇੱਕ ਬੰਦਾ ਕਹਿੰਦਾ ਪਾਪ ਲੱਗੂ, ਪਾਪ ਤੇ ਲੱਗ ਚੁੱਕਾ ਪਹਿਲਾਂ ਹੀ। ਬੱਚੇ ਨਾੜਾਂ 'ਚ ਟੀਕੇ ਲਾ ਰਹੇ ਹੋਣ, ਇਸ ਤੋਂ ਵੱਡਾ ਪਾਪ ਕਿਹੜਾ ਹੋਣਾ ਜੀ? ਦਾਜ ਕਰਕੇ ਧੀਆਂ ਬਲੀ ਚੜ੍ਹ ਰਹੀਆਂ, ਇਸ ਤੋਂ ਵੱਡਾ ਪਾਪ ਕਿਹੜਾ ਹੋਣਾ? ਬਜ਼ੁਰਗ ਮਾਵਾਂ ਨੂੰ ਘਰੋਂ ਧੱਕੇ ਪੈ ਰਹੇ ਹੋਣ, ਘਰਾਂ 'ਚ ਇੱਕ ਦੂਜੇ ਦੇ ਸਿਰ ਪਾੜਨ ਤੱਕ ਜਾਂਦੇ ਹੋਈਏ, ਇਹ ਪਾਪ ਹੀ ਤੇ ਹੈ। ਪਾਪ ਤੇ ਪਹਿਲਾਂ ਲੱਗਾ ਵਾ, ਪਾਪ ਤੇ ਲਾਹੁਣਾ ਵਾ। ਤੇ ਦੂਜੀ ਬੇਨਤੀ ਹੋਰ ਕਰਾਂ, ਇੱਕ ਬੱਚਾ ਨਾ ਜਦੋਂ ਪਹਿਲੀ ਵਾਰ ਉਹ ਬੋਲਣਾ ਸਿੱਖਦਾ ਨਾ, ਤੇ ਉਹ ਤੋਤਲੀ ਜ਼ਬਾਨ ਨਾਲ ਬੋਲਦਾ, ਚਾਚੇ ਨੂੰ ਤਾਤਾ ਕਹਿੰਦਾ। ਤੇ ਚਾਚਾ ਭਾਵੇਂ ਪਿੰਡ ਦਾ ਸਰਪੰਚ ਹੋਵੇ, ਭਾਵੇਂ ਐਮ ਐਲ ਏ ਹੋਵੇ ਇਲਾਕੇ ਦਾ, ਜਦੋਂ ਦਾ ਭਤੀਜਾ ਨੂੰ ਚਾਚੇ ਨੂੰ ਤਾਤਾ ਕਹਿੰਦਾ ਨਾ, ਉਹ ਫਿਰ ਵੀ ਮੱਥਾ ਚੁੰਮਦਾ ਆਪਣੇ ਭਤੀਜੇ ਦਾ ਕਿ ਮੇਰੇ ਬੱਚੇ ਨੇ ਭਾਵੇਂ ਮੈਨੂੰ ਤਾਤਾ ਹੀ ਕਿਹਾ, ਬੋਲਿਆ ਤੇ ਹੈਗਾ ਨਾ। ਕਿ ਚਾਚਾ ਗੁੱਸਾ ਕਰਦਾ ਕਿ ਤੂੰ ਮੇਰਾ ਨਾਂ ਵਿਗਾੜ ਕੇ ਲਿਆ, ਖੁਸ਼ ਹੁੰਦਾ ਨਾ। ਜੇ ਇੱਕ ਦੁਨਿਆਵੀ ਰਿਸ਼ਤੇਦਾਰ ਆਪਣੇ ਬੱਚੇ ਦੀ ਤੋਤਲੀ ਜ਼ਬਾਨ ਤੇ ਮੱਥਾ ਚੁੰਮ ਸਕਦਾ, ਤੇ ਸਾਡੇ ਗੁਰੂ ਪਾਤਸ਼ਾਹ ਜੇ ਤੇਰੇ ਮੂੰਹ ਚੋਂ ਪੜ੍ਹਦਿਆਂ ਅੱਖਰ ਮਾੜਾ ਮੋਟ ਅੱਗਾ ਪਿੱਛਾ ਵੀ ਜੂ, ਤੇਰਾ ਮੱਥਾ ਕਿਉਂ, ਤੈਨੂੰ ਗਲ ਨਾਲ ਕਿਉਂ ਨਾ ਲਊਗਾ ਭਲਾ? ਅਗਲਿਆਂ ਨੇ ਇਦਾਂ ਦਾ ਰੂਪ ਪੇਸ਼ ਕੀਤਾ ਵੀ ਤੇਰਾ ਤੇ ਨੁਕਸਾਨ ਹੋ ਜਾਣਾ। ਤੈਨੂੰ ਤਾਂ ਪਤਾ ਕਿਉਂ? ਅਗਲੇ ਨੂੰ ਪਤਾ ਸੀ ਜੇ ਆਪੇ ਪੜ੍ਹਨ ਲੱਗ ਪਏ ਸਾਡੇ ਕੋਲੋਂ ਹੀ ਕੋਤਰੀਆਂ ਕਿਹਨੇ ਕਰਾਉਣੀਆਂ, ਸਾਡੇ ਕੋਲ ਲੜੀਵਾਰ ਪਾਠ ਕਿਹਨੇ ਕਰਾਉਣੇ ਜੀ। ਜਿਹੜਾ ਬੜਾ ਵੱਡਾ ਥਾਂ ਚੱਲ ਰਿਹਾ, ਅਖੰਡ ਪਾਠਾਂ ਦੀਆਂ ਲੜੀਆਂ ਹੋ ਰਹੀਆਂ, ਵਿਦੇਸ਼ ਬੈਠੇ ਬੰਦੇ ਦਾ ਪਾਠ ਕਿਸੇ ਡੇਰੇ 'ਚ ਹੋ ਰਿਹਾ। ਰੋਟੀ ਬੰਦਾ ਆਪ ਖਾਂਦਾ ਸਾਹਮਣੇ ਪਈ ਆ, ਪਾਣੀ ਆਪ ਪੀਂਦਾ ਤਾਂ ਪਿਆਸ ਬੁਝਦੀ ਆ, ਤਨ ਤੇ ਪਾਣੀ ਪਾਉਂਦਾ ਤਾਂ ਤਨ ਦੀ ਮੈਲ ਲਹਿੰਦੀ ਆ। ਪਰ ਇਹ ਇੱਕ ਦੱਸ ਦਿੱਤਾ, ਬਾਣੀ ਪੜ੍ਹਨ ਬਾਰੇ ਤਾਂ ਲਿਖਿਆ, ਪੜ੍ਹਾਉਣ ਬਾਰੇ ਕਿਤੇ ਨਹੀਂ ਲਿਖਿਆ। ਪੜ੍ਹਨ ਬਾਰੇ ਲਿਖਿਆ, ਪਰ ਪੜ੍ਹਾਈ ਜਾ ਰਹੀ ਹੈ, ਪਾਠ ਕਿਤੇ ਹੋ ਰਿਹਾ ਤੇ ਕਰਾਉਣ ਵਾਲਾ ਕਿਤੇ ਹੋਰ ਬੈਠਾ। ਤੇ ਆਓ ਆਪਣੇ ਘਰਾਂ ਸਤਿਗੁਰ ਦੀ ਬਾਣੀ ਲੈ ਕੇ, ਉਹ ਬਿਨ ਖਾਏ ਬੁਝੇ ਨਹੀਂ ਭੂਖ, ਰੋਗ ਜਾਏ ਤਾਂ ਉਤਰੇ ਦੂਖ। ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਖੰਡੇ ਬਾਟੇ ਦੀ ਪਾਹੁਲ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ। ਪਰ ਇੱਕ ਹੋਰ ਬੇਨਤੀ ਆ, ਜਿੰਨੇ ਲੋਕ ਵੀ ਅਕਾਲ ਤਖਤ ਦੀ ਮਰਿਆਦਾ ਨੂੰ ਦੰਦੀਆਂ ਚੜਾ ਰਹੇ ਆ ਨਾ, ਉਹ ਸਾਰੇ ਬੀਬੇ ਪੁੱਤ ਬਣ ਕੇ ਬੈਠੇ। ਅੱਛਾ, ਜਿਹੜੇ ਤੇ ਕਹਿੰਦੇ ਬਾਣੀ ਆਪ ਪੜ੍ਹੋ ਉਹ ਸਰਕਾਰੀ ਆ, ਜਿਹੜੇ ਕਹਿੰਦੇ ਸਾਡੇ ਕੋਲ ਆਣ ਕੇ ਪੜ੍ਹਾਓ ਉਹ ਪੰਥਕ ਵਾ। ਅੱਛੀ ਤਰ੍ਹਾਂ ਰੱਖਿਓ, ਜਿਹੜੇ ਕਹਿੰਦੇ ਆਪ ਪੜ੍ਹੋ, ਤੁਸੀਂ ਖੁਦ ਪੜ੍ਹ ਲਓ ਇੱਕ ਵਾਰ, ਤੁਸੀਂ ਆਪ ਪੜ੍ਹੋਗੇ ਤੁਹਾਨੂੰ ਕਿਸੇ ਦੀ ਲੋੜ ਪੈਣੀ ਨਹੀਂ। ਤੁਹਾਡੇ ਘਰਾਂ ਵਿੱਚ ਗੁਰੂ ਦੀ ਵਿਚਾਰ ਆਉਣ ਲੱਗ ਪਵੇਗੀ, ਗੁਰੂ ਦਾ ਸਿਧਾਂਤ ਆਉਣ ਲੱਗ ਪਵੇਗਾ। ਅਸੀਂ ਆਪਣੇ ਆਪ ਜਦੋਂ ਬਾਣੀ ਪੜ੍ਹਾਂਗੇ, ਗੁਰਬਾਣੀ ਸ ਜਗ ਮੈਂ ਚਾਨਣ ਕਰਮ ਵਸੈ ਮਨ ਆਏ। ਜਿਉਂ-ਜਿਉਂ ਆਪਣੇ ਘਰਾਂ 'ਚ ਗੁਰੂ ਦਾ ਉਪਦੇਸ਼ ਆਏਗਾ, ਗੁਰੂ ਦੀ ਵਿਚਾਰ ਆਏਗੀ, ਗੁਰੂ ਦਾ ਸਿਧਾਂਤ ਸਾਡੇ ਘਰਾਂ 'ਚ ਆਏਗਾ, ਤੇ ਅਸੀਂ ਬਾਣੀ ਪੜ੍ਹਨੀ ਤੇ ਵਿਚਾਰਨੀ ਸ਼ੁਰੂ ਕਰਾਂਗੇ। ਦੇਹਧਾਰੀ ਬਾਬਿਆਂ ਨੇ ਘਰਾਂ 'ਚੋਂ ਸਰੂਪ ਤੇ ਚੁਕਾਏ ਹੋਣਗੇ, ਰੱਖੇ ਨਹੀਂ। ਮੈਂ ਕੈਲੀਫੋਰਨੀਆ ਦੀ ਗੱਲ ਦੱਸਦਾ, ਗੁਰਮਤਿ ਸਮਾਗਮ ਚੱਲ ਰਿਹਾ ਸੀ ਕੈਲੀਫੋਰਨੀਆ, ਲੋਡਾਈ ਗੁਰਦੁਆਰੇ ਦੀ ਗੱਲ ਹੈ। ਤੇ ਉੱਥੇ ਇੱਕ ਡਾਕਟਰ ਤੇ ਉਹਦੀ ਪਤਨੀ ਵੀ ਡਾਕਟਰ ਤੇ ਉਹ ਵੀਰ ਆਪ ਵੀ ਡਾਕਟਰ ਸੀ। ਕਹਿੰਦੇ ਮੈਂ ਤਾਂ ਕਥਾ ਕੀਤੀ, ਮੈਂ ਕਿਹਾ ਜੀ ਸਹਿਜ ਪਾਠ ਘਰਾਂ 'ਚ ਕਰੋ। ਜਦੋਂ ਮੈਂ ਗੱਡੀ 'ਚ ਬਹਿ ਕੇ ਜਾਣ ਲੱਗਾ ਨਾ, ਉਹ ਤੇ ਮੇਰੇ ਕੋਲ ਆ ਗਏ, ਕਹਿੰਦੇ ਭਾਈ ਸਾਹਿਬ ਤੁਸੀਂ ਕਿਹਾ ਬਾਣੀ ਆਪ ਪੜ੍ਹੋ, ਕਿੱਥੋਂ ਪੜ੍ਹੀਏ? ਮੈਂ ਕਿਹਾ ਪੋਥੀਆਂ ਰੱਖੋ, ਜੇ ਘਰ 'ਚ ਜਗ੍ਹਾ ਹੈਗੀ ਤੇ ਮਹਾਰਾਜ ਸਰੂਪ ਰੱਖ ਲਓ। ਪਤਾ ਕਿ ਮੈਨੂੰ ਕੀ ਆਂਦੇ? ਕਹਿੰਦੇ ਸਰੂਪ ਤੇ ਸਾਡੇ ਘਰ ਹੈਗਾ ਸੀ। ਮੈਂ ਕਿਹਾ ਹੈਗਾ ਸੀ ਦਾ ਕੀ ਮਤਲਬ ਹੈ, ਹੁਣ ਨਹੀਂ ਹੈਗਾ? ਕਹਿੰਦੇ ਹੈਗਾ ਸੀ ਸਰੂਪ, ਤੇ ਇੱਕ ਵਾਰੀ ਇੱਥੇ ਬਾਬਾ ਜੀ ਪੰਜਾਬ ਤੋਂ ਆਏ ਤੇ ਅਸੀਂ ਉਹਨਾਂ ਨੂੰ ਆਪਣੀ ਮਾੜੀ ਕਿਸਮਤ ਨੂੰ ਘਰ ਲੈ ਗਏ। ਉਹਨਾਂ ਨੂੰ ਜਦੋਂ ਪਤਾ ਲੱਗਾ ਸਾਡੇ ਘਰ ਸਰੂਪ ਹੈ ਤੇ ਉਹਨਾਂ ਸਾਨੂੰ ਕਿਹਾ ਤੁਸੀਂ ਤੇ ਬੇਅਦਬੀ ਕਰਦੇ ਆ। ਉਹਨਾਂ ਸਾਡਾ ਸਰੂਪ ਚੁਕਾ ਕੇ ਤੇ ਗੁਰਦੁਆਰੇ ਛੱਡ ਆਏ।
ਮੈਂ ਕਿਹਾ ਵਜ੍ਹਾ ਕੀ ਸੀ? ਕਹਿੰਦੇ ਹੁਣ ਤੁਸੀਂ ਆਪੇ ਹਿਸਾਬ ਲਾ ਲਓ, ਵਜ੍ਹਾ ਇਹ ਸੀ ਵੀ ਜੇ ਅਸੀਂ ਬਾਣੀ ਆਪ ਪੜ੍ਹ ਲੈਂਦੇ ਤੇ ਸਾਨੂੰ ਕਿਸੇ ਦੇਹਧਾਰੀ ਦੀ ਲੋੜ ਨਹੀਂ ਸੀ ਪੈਣੀ। ਅਗਲਿਆਂ ਨੇ ਕਿਹਾ ਵੀ ਇਹਨਾਂ ਦੇ ਘਰਾਂ 'ਚੋਂ ਸਰੂਪ ਹੌਲੀ ਹੌਲੀ ਚੁਕਾਓ, ਸਾਡੇ ਕੋਲ ਆਣ ਕੇ ਅਖੰਡ ਪਾਠ ਕਰਾਓ ਤੇ ਅਖੰਡ ਪਾਠ ਦਾ ਸਾਡੇ ਕੋਲੋਂ ਕੀਤੇ ਦਾ ਫਲ ਆਣ ਕੇ ਲੈ ਜਾਓ। ਫਿਰ ਮੈਂ ਸਮਝਾਇਆ, ਫਿਰ ਉਹ ਦੁਬਾਰਾ ਆਪਣੇ ਘਰ 'ਚ ਉਹਨਾਂ ਨੇ ਬਾਣੀ ਦਾ ਫਿਰ ਸਰੂਪ ਪ੍ਰਕਾਸ਼ ਕੀਤਾ। ਪਤੀ ਪਤਨੀ ਸਵੇਰੇ ਕਲੀਨਿਕ ਤੇ ਜਾਣ ਤੋਂ ਪਹਿਲਾਂ ਪੰਜ ਸੱਤ ਅੰਕ ਸਵਜ ਪੜ੍ਹ ਰੋਜ਼ ਕੁਰ ਕੇ ਜਾਂਦੇ ਸੀ। ਜਿਹੜੇ ਆਪ ਬਾਣੀ ਪੜ੍ਹਦੇ ਉਹਨਾਂ ਨੂੰ ਇਹ ਲੋਕ ਆਂਦੇ ਬੇਅਦਬੀ ਕਰਦੇ ਆ, ਤੇ ਆਪ ਤੁਹਾਡੇ ਡੇਰਿਆਂ 'ਚ ਕੀ ਕੁਝ ਹੋ ਰਿਹਾ ਇਹ ਤੁਸੀਂ ਸਾਰੇ ਜਾਣਦੇ ਆ। ਉਧਰ ਨੂੰ ਕੋਈ ਮੂੰਹ ਨਹੀਂ ਕਰਦਾ ਜਿਹੜੇ ਥਾਂ ਥਾਂ ਤੇ ਇੰਨੀਆਂ ਮਨਮਤਾਂ ਹੋ ਰਹੀਆਂ। ਆਓ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਤੁਸੀਂ ਭੈਣ ਭਰਾ ਪਾਂਸਟਾ ਦੇ ਜਿੰਨੇ ਵੀ ਤੁਸੀਂ ਨਗਰ ਨਿਵਾਸੀ ਹੋ, ਜਿੰਨੀ ਪ੍ਰਬੰਧਕ ਕਮੇਟੀ ਆ, ਪਹਿਲੀ ਵਾਰ ਤੁਹਾਡੇ ਨਗਰ ਆਉਣ ਦਾ ਮੌਕਾ ਮਿਲਿਆ ਹੈ। ਹੱਥ ਜੋੜ ਕੇ ਬੇਨਤੀ ਹੈ, ਖੰਡੇ ਬਾਟੇ ਦੀ ਪਾਹੁਲ ਲਓ, ਗੁਰੂ ਦੇ ਪੁੱਤਰ ਤੇ ਧੀਆਂ ਬਣ ਕੇ ਗੁਰੂ ਦੀ ਬਾਣੀ ਦੇ ਲੜ ਲੱਗੋ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਵੇਖਣ ਦੇ ਸੀ ਆਪਾਂ ਗਿਆਨੀ ਸਰਬ ਸਰਬਜੀਤ ਸਿੰਘ ਜੀ ਦੀ ਕਥਾ, ਜਿਹੜੀ ਕਿ ਬੜੀ ਵਧੀਆ ਸੀ ਔਰ ਬੜੀਆਂ ਵਧੀਆ ਸੱਚੀਆਂ ਗੱਲਾਂ ਕਰਨ ਡਏ ਸੀ ਕਿ ਸਾਨੂੰ ਆਪਣੇ ਘਰ ਦੇ ਵਿੱਚ ਕੀ ਕਰਨਾ ਚਾਹੀਦਾ ਵਾ, ਰੱਬ ਦਾ ਨਾਂ ਲੈਣਾ ਚਾਹੀਦਾ ਵਾ, ਆਪਣੇ ਬੱਚਿਆਂ ਨੂੰ ਵੀ ਇਹੀ sikhi ਦੇਣੀ ਚਾਹੀਦੀ ਹੈ ਔਰ ਆਪਣੇ ਲਾਗੇ ਬਿਠਾ ਕੇ ਉਹਨਾਂ ਨੂੰ ਕਰਾਉਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੇਖਣ ਦੇ ਵਿੱਚ ਆਉਂਦਾ ਵਾ ਕਿ ਇਹ ਇਹ ਜਿਹੜਾ ਨਾ ਕੰਮ ਇਹ ਖਤਮ ਹੁੰਦਾ ਜਾਂਦਾ। ਘਰਾਂ ਦੇ ਵਿੱਚ ਪਾਠ ਨਹੀਂ ਕਰਦੇ, ਕੋਈ ਰੱਬ ਦਾ ਨਾਂ ਨਹੀਂ ਲੈਂਦੇ ਔਰ ਇਹਦੀ ਵਜ੍ਹਾ ਤੋਂ ਜਿਹੜੇ ਬੱਚੇ ਨਾ ਬੇਰਾਹ ਰਵਾ ਦੀ ਸ਼ਿਕਾਰ ਹੋ ਜਾਂਦੇ। ਅਸੀਂ ਕਹਿੰਦੇ ਹਾਂ ਕਿ ਅੱਜ ਸਾਡੇ ਬੱਚੇ ਸਾਨੂੰ ਨਹੀਂ ਓਲਡ ਹੋਮ ਦੇ ਵਿੱਚ ਛੱਡ ਆਉਂਦੇ ਆ, ਸਾਨੂੰ ਘਰੋਂ ਧੱਕੇ ਦੇ ਦਿੰਦੇ, ਲੜਾਈਆਂ ਹੁੰਦੀਆਂ, ਝਗੜੇ ਹੁੰਦੇ ਆ। ਸਿਰਫ ਇਹੀ ਵਜ੍ਹਾ ਵਾ ਕਿ ਅਸੀਂ ਉਹਨਾਂ ਦੇ ਹੱਥ 'ਚ ਕੀ ਦਿੱਤੇ? ਮੋਬਾਇਲ ਦਿੱਤੇ ਆ। ਉਹਨਾਂ ਨੂੰ ਅਸੀਂ ਕੋਈ ਇਹੋ ਜਿਹੀ ਰੱਬ ਰੱਬ ਦੇ ਨਾਲ ਜੋੜਨ ਵਾਲਾ ਅਸੀਂ ਆਪਣੇ ਘਰ ਦੇ ਵਿੱਚ ਕੋਈ ਕੰਮ ਰੱਖਿਆ ਹੀ ਨਹੀਂ। ਸਾਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਰੱਬ ਦੇ ਨਾਲ ਜੋੜੀਏ, ਉਹਨਾਂ ਨੂੰ ਇਹੋ ਜਿਹੀ sikhi ਦਈਏ, ਉਹਨਾਂ ਨੂੰ ਦੱਸੀਏ, ਕਿਉਂਕਿ ਇਹੀ ਸਭ ਕੁਛ ਹੈਗਾ ਵਾ। ਔਰ ਅਗਰ ਅਸੀਂ ਆਪਣੇ ਬੱਚਿਆਂ ਨੂੰ ਇਹੋ ਜਿਹੀ ਚੀਜ਼ ਦੀ ਅਵੇਅਰਨੈਸ ਦੇਵਾਂਗੇ ਤਾਂ ਉਹ ਸਾਡਾ ਅਦਬ ਕਰਨਗੇ, ਸਾਡੀ ਇੱਜ਼ਤ ਕਰਨਗੇ ਔਰ ਅਗਰ ਇੱਜ਼ਤ ਕਰਨਗੇ, ਸਾਡੇ ਮਾਸ਼ਰੇ ਦੇ ਵਿੱਚ ਇੱਕ ਨਾਮ ਹੋਏਗਾ। ਜਿਸ ਲਈ ਅਸੀਂ ਉਹਨਾਂ ਨੂੰ ਇਹੋ ਜਿਹੀ ਕੋਈ ਚੀਜ਼ ਨਹੀਂ ਸਿਖਾਵਾਂਗੇ, ਅਸੀਂ ਇਸ ਚੀਜ਼ 'ਤੇ ਤਵੱਜੋ ਨਹੀਂ ਦੇਵਾਂ, ਕਿਉਂਕਿ ਅੱਜ ਕੱਲ੍ਹ ਘਰਾਂ ਦੇ ਵਿੱਚੋਂ ਇਹੋ ਜਿਹਾ ਜਿਹੜਾ ਪਾਠ ਕਰਨ ਦਾ ਰਿਵਾਜ ਹੈ ਨਾ, ਉਹ ਅਸੀਂ ਖਤਮ ਕੀਤਾ ਵਾ। ਸਾਨੂੰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਸਾਨੂੰ ਰੱਬ ਦਾ ਨਾਂ ਘਰ ਦੇ ਵਿੱਚ ਲੈਣਾ ਚਾਹੀਦਾ, ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਵਾ ਕਿ ਉਹ ਸਾਡੀ ਵੀ ਇੱਜ਼ਤ ਕਰਨ ਔਰ ਸਮਾਜ ਦੇ ਵਿੱਚ ਇੱਕ ਅੱਛੀ ਜ਼ਿੰਦਗੀ ਗੁਜ਼ਾਰ ਸਕਣ। ਇਸ ਲਈ ਇਹਨਾਂ ਦੀ ਕਥਾ ਜਿਹੜੀ ਹੈ ਨਾ, ਮੈਨੂੰ ਬੜੀ ਵਧੀਆ ਲੱਗੀ ਹੈ ਕਿ ਇਹ ਇਹੋ ਜਿਹੀਆਂ ਗੱਲਾਂ ਸਾਨੂੰ ਦੱਸਦੇ ਜਿਹੜੀ ਅੱਜ ਕੱਲ੍ਹ ਸਮਾਜ ਦੇ ਵਿੱਚ ਨਹੀਂ ਹੈਗਾ ਔਰ ਸਾਨੂੰ ਇਹ ਇਹੋ ਜਿਹੇ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ, ਕਿਉਂਕਿ ਗੁਰੂ ਸਾਹਿਬਾਨ ਨੇ ਵੀ ਇਹੀ ਕਿਹਾ ਸੀ ਕਿ ਇੱਕ ਸਮਾਜ ਦੇ ਵਿੱਚ ਜ਼ਿੰਦਗੀ ਗੁਜ਼ਾਰਨ ਵਾਸਤੇ ਸਾਨੂੰ ਜਿਹੜੇ ਪਾਠ ਹੈ, ਰੱਬ ਦਾ ਨਾਂ ਲੈਣਾ, ਇਹ ਸਾਨੂੰ ਜ਼ਰੂਰੀ ਹੈ। ਮੈਨੂੰ ਤਾਂ ਇਹਨਾਂ ਦੀ ਕਥਾ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਆ ਕਰੋ।